ਜੀ ਇਹ ਰੋਡ ਦਾ ਨੇੜੇ ਇੱਥੇ ਜੀ ਕਿਸੇ ਦਾ ਐਕਸੀਡੈਂਟ ਹੋ ਗਿਆ ਜਾਂ ਹੋਰ ਬਾਕੀ ਤਾਂ ਗੌਰਮੈਂਟ ਲਾਉਂਦੀ ਨਹੀਂ ਅੱਗ ਜੀ। ਤੁਸੀਂ ਨਾਲ ਜੀ ਇਹ ਬਣਾ ਕੇ ਲੈਣਾ ਜੀ, ਮੁੜ ਕੇ ਆਇਆ ਨਹੀਂ ਕਦੇ ਕਹਿੰਦਾ ਮੇਰੇ ਕੋਲ ਧਾਗਾ ਨਹੀਂ, ਕਦੇ ਕਹਿੰਦਾ ਕੁਛ ਨਹੀਂ ਹੈਗਾ।
ਇਹ ਜੀ ਪਰਾਲੀ ਤੋਂ ਅੱਗ ਲਾਉਣ ਨਹੀਂ ਦਿੱਤੀ ਜੀ।
ਕਿੰਨੇ ਦਿਨ ਲੱਗ ਜਾਣਗੇ ਪਰਾਲੀ ਬਾਹਰ ਸਿੱਟਣ ਤੇ?
ਪਰਾਲੀ ਤੇ ਜੀ ਲੱਗ ਜਾਣਗੇ ਚਾਰ ਪੰਜ ਦਿਨ ਲੱਗ ਜਾਣਗੇ।
ਬਹੁਤ ਹੀ ਸਤਿਕਾਰਯੋਗ ZAILDAR TV ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ। ਅੱਜ ਅਸੀਂ ਮੌਜੂਦ ਹਾਂ ਮਾਨਸਾ ਜ਼ਿਲ੍ਹੇ ਦੇ ਪਿੰਡ ਭੰਮਾ ਕਲਾਂ, ਭੰਮਾ ਕਲਾਂ ਦੇ ਖੇਤਾਂ ਦੇ ਵਿੱਚ। ਤਾਂ ਇੱਥੇ ਝੋਨੇ ਦੀ ਪਰਾਲੀ ਹੈ, ਇੱਕ ਕਿਸਾਨ ਜਿਸ ਨੂੰ ਨਾ ਤਾਂ ਵੇਲਣ ਮਿਲਿਆ ਨਾ ਕੋਈ ਹੋਰ ਪ੍ਰਬੰਧ ਹੋਇਆ, ਉਹ ਝੋਨੇ ਦੀ ਸਾਢੇ ਚਾਰ ਕਿੱਲਿਆਂ ਦੀ ਪਰਾਲੀ ਨੂੰ ਹੱਥਾਂ ਨਾਲ ਤੰਗਲੀ ਨਾਲ ਇਕੱਠੀ ਕਰਕੇ ਬਾਹਰ ਸੁੱਟ ਰਹੇ ਨੇ। ਔਰ ਇਸ ਪਿੰਡ ਦੇ ਵਿੱਚ ਸੁਣਨ ਵਿੱਚ ਆਇਆ ਕਿ ਕਈ ਵੇਲਣ ਮਸ਼ੀਨਾਂ ਨੇ, ਪਰੰਤੂ ਇਸ ਜ਼ਿਮੀਂਦਾਰ ਨੂੰ ਕੋਈ ਵੀ ਜਿਹੜੀ ਮਸ਼ੀਨ ਹੈ ਉਹ ਉਪਲਬਧ ਨਹੀਂ ਹੋ ਸਕੀ। ਔਰ ਮੇਰੇ ਪਿੱਛੇ ਤੁਸੀਂ ਦੇਖ ਰਹੇ ਹੋ ਕਿ ਉਹ ਪਰਾਲੀ ਨੂੰ ਇਕੱਠੀ ਕਰਕੇ ਟਰਾਲੀ ਦੇ ਵਿੱਚ ਪਾ ਕੇ ਬਾਹਰ ਸੁੱਟ ਰਹੇ ਨੇ, ਕਿਉਂਕਿ ਇਹਨਾਂ ਨੂੰ ਨਾ ਤਾਂ ਕੋਈ ਮਸ਼ੀਨ ਮਿਲੀ, ਨਾ ਇਹਨਾਂ ਨੇ ਪਰਾਲੀ ਨੂੰ ਅੱਗ ਲਾਈ ਹੈ। ਸੋ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਇਸ ਕਿਸਾਨ ਨੂੰ ਪ੍ਰਸ਼ੰਸਾ ਪੱਤਰ ਦੇਣਾ ਬਣਦਾ, ਸਨਮਾਨਿਤ ਕਰਨਾ ਬਣਦਾ ਹੈ ਕਿ ਸਰਕਾਰ ਦੀਆਂ ਹਦਾਇਤਾਂ ਦੇ ਮੁਤਾਬਕ ਇਸ ਪਰਿਵਾਰ ਨੇ, ਇਸ ਕਿਸਾਨ ਨੇ ਪਰਾਲੀ ਨੂੰ ਅੱਗ ਨਹੀਂ ਲਾਈ। ਪਰ ਤੁਸੀਂ ਦੇਖੋ ਕਿੱਡੀ ਵੱਡੀ ਗੱਲ ਹੈ ਕਿ ਇੰਨੀਆਂ ਮਸ਼ੀਨਾਂ ਇਲਾਕੇ ਦੇ ਵਿੱਚ ਜਾਂ ਇਸ ਪਿੰਡ ਦੇ ਵਿੱਚ ਮੌਜੂਦ ਹੋਣ ਦੇ ਬਾਵਜੂਦ ਵੀ ਇਸ ਪਰਿਵਾਰ ਨੂੰ, ਇਸ ਕਿਸਾਨ ਨੂੰ ਪਰਾਲੀ ਨੂੰ ਇਕੱਠੀ ਕਰਨ ਵਾਸਤੇ ਕੋਈ ਵੇਲਣ ਮਸ਼ੀਨ ਨਹੀਂ ਮਿਲ ਸਕੀ। ਸੋ ਇਹ ਕਈ ਲੇਬਰ, ਕਈ ਦਿਹਾੜੀਦਾਰ ਲੋਕਾਂ ਨੂੰ ਨਾਲ ਲਾ ਪਰਾਲੀ ਨੂੰ ਇਕੱਠੀ ਕਰਕੇ ਟਰਾਲੀ ਦੇ ਵਿੱਚ ਪਾ ਕੇ ਬਾਹਰ ਸੁੱਟ ਰਹੇ ਨੇ। ਔਰ ਇਸ ਕਿਸਾਨ ਨੇ ਸਾਢੇ ਚਾਰ ਕਿੱਲੇ ਜਿਹੜੀ ਜ਼ਮੀਨ ਹੈ ਉਹ ਠੇਕੇ ਤੇ ਲਈ ਸੀ, ਸੱਤਰ ਅੱਸੀ ਹਜ਼ਾਰ ਰੁਪਏ ਅੱਜ ਕੱਲ੍ਹ ਇੱਕ ਕਿੱਲੇ ਦਾ ਠੇਕਾ ਚੱਲਦਾ ਹੈ। ਔਰ ਜਿਹੜੀ ਪਰਾਲੀ ਨੂੰ ਸੁੱਟਣ ਦਾ ਖਰਚਾ ਉਹ ਅਲੱਗ ਤੋਂ ਹੈ। ਇੱਕ ਪਾਸੇ ਸਰਕਾਰ ਆਖਦੀ ਹੈ ਕਿ ਜੇ ਪਰਾਲੀ ਨੂੰ ਅੱਗ ਲਾਓਗੇ ਤਾਂ ਤੁਹਾਡੇ ਤੇ ਪਰਚੇ ਦਰਜ ਕੀਤੇ ਜਾਣਗੇ, ਦੂਜੇ ਪਾਸੇ ਕਿਸਾਨ ਮਜਬੂਰ ਹੈ, ਉਹਨਾਂ ਨੂੰ ਕੋਈ ਇਹ ਪਰਾਲੀ ਦਾ ਸਮਾਧਾਨ ਕਰਨ ਵਾਸਤੇ ਕੋਈ ਮਸ਼ੀਨ, ਕੋਈ ਸੰਦ, ਕੋਈ ਔਜ਼ਾਰ ਨਹੀਂ ਮਿਲਦਾ। ਸੋ ਇਸ ਕਰਕੇ ਬੜੀ ਵੱਡੀ ਗੱਲ ਹੈ, ਇਸ ਕਿਸਾਨ ਨੂੰ ਸਰਕਾਰ ਵੱਲੋਂ ਸਨਮਾਨਿਤ ਕੀਤਾ ਜਾਣਾ ਬਣਦਾ ਹੈ, ਉਹਨੂੰ ਪ੍ਰਸ਼ੰਸਾ ਕਰਨੀ ਬਣਦੀ ਹੈ। ਇਹ ਪਿੰਡ ਹੈ ਜਿਹੜਾ ਮਾਨਸਾ ਜ਼ਿਲ੍ਹੇ ਦਾ, ਹਲਕਾ ਸਰਦੂਲਗੜ੍ਹ ਦਾ ਪਿੰਡ ਹੈ ਭੰਮੇ ਕਲਾਂ। ਉਸ ਪਿੰਡ ਦੇ ਵਿੱਚ ਕਿਸਾਨ ਬੰਤਾ ਸਿੰਘ ਦੇ ਖੇਤਾਂ ਦੀ ਇਹ ਗੱਲ ਹੈ। ਤੁਸੀਂ ਵੇਖ ਸਕਦੇ ਹੋ ਸਾਹਮਣੇ ਖੁਦ ਬੰਤਾ ਸਿੰਘ ਆਪ ਤੰਗਲੀ ਨਾਲ ਪਰਾਲੀ ਇਕੱਠੀ ਕਰਦਾ ਹੋਇਆ। ਸੋ ਇਹਨਾਂ ਨਾਲ ਗੱਲਬਾਤ ਵੀ ਕਰਾਂਗੇ, ਉਹਨਾਂ ਨਾਲ ਜਿਹੜੇ ਦਿਹਾੜੀਦਾਰ ਲੋਕ, ਜਿਹੜੀ ਮਜ਼ਦੂਰ ਲੇਬਰ ਇੱਥੇ ਆਈ ਆ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਕੀ ਕਾਰਨ ਬਣਿਆ ਕਿ ਪਰਾਲੀ ਨੂੰ ਹੱਥਾਂ ਨਾਲ ਚੁੱਕ ਕੇ ਉਹਨਾਂ ਨੂੰ ਆਪ ਨੂੰ ਸਿੱਟਣਾ ਪੈ ਰਿਹਾ। ਹਾਂਜੀ ਬਾਈ ਜੀ, ਕੀ ਨਾਂ ਆਪਣਾ ਜੀ?
ਬੰਤਾ ਸਿੰਘ ਹੈ ਜੀ।
ਇਹ ਤੁਸੀਂ ਅੱਜ ਪਰਾਲੀ ਤੰਗਲੀ ਨਾਲ ਆਪ ਇਕੱਠੀ ਕਰ ਰਹੇ ਹੋ, ਕੀ ਕਾਰਨ ਬਣਿਆ? ਪਰਾਲੀ ਤੁਸੀਂ ਬੇਲਣ ਮਸ਼ੀਨਾਂ ਨਾਲ ਇਕੱਠੀ ਕਿਉਂ ਨਹੀਂ ਕਰਾਈ, ਜਾਂ ਆਮ ਲੋਕ ਅੱਗ ਲਾਈ ਜਾਂਦੇ, ਤੁਸੀਂ ਵੀ ਅੱਗ ਨਹੀਂ ਲਾਈ, ਕੀ ਕਾਰਨ ਆ?
ਇਹ ਜੀ ਪਰਾਲੀ ਤੋਂ ਅੱਗ ਲਾਉਣ ਨਹੀਂ ਦਿੱਤੀ ਜੀ, ਕੇਸ ਬਣਾਉਂਦੇ ਸੀ।
ਤੇ ਮਸ਼ੀਨਾਂ ਨਾਲ ਇਕੱਠੀ ਕਿਉਂ ਨਹੀਂ ਕਰੀ?
ਤੇ ਮਸ਼ੀਨਾਂ ਦਾ ਇਕੱਠੀ ਕਰੀ ਜੀ, ਹਾਂ ਲੈਣਾ ਬਣਾਤੀਆਂ ਤੇ ਗੱਠਾ ਨਹੀਂ ਬਣਾ ਸਕੇ।
ਕਿਆ ਕਿੱਲੇ ਤੁਸੀਂ ਵਾਹਣ ਠੇਕੇ ਤੇ ਲਿਆ ਹੋਇਆ ਸੀ?
ਸਾਢੇ ਚਾਰ ਕਿੱਲੇ ਦਿੱਤੇ ਜੀ।
ਕੀ ਭਾਅ ਨੂੰ ਸੀ ਜੀ ਠੇਕਾ?
ਇਹ ਜੀ ਇਕਾਹਠ ਹਜ਼ਾਰ ਨੂੰ ਸੀ।
ਤੇ ਸਾਢੇ ਚਾਰ ਕਿੱਲਿਆਂ ਦੀ ਪਰਾਲੀ ਤੁਸੀਂ ਆਪ ਸਿੱਟ ਰਹੇ ਹੋ ਬਾਹਰ?
ਹਾਂ।
ਤੇ ਪ੍ਰਸ਼ਾਸਨ ਵੱਲੋਂ, ਸਰਕਾਰ ਵੱਲੋਂ ਕੋਈ ਮਸ਼ੀਨ ਵਗੈਰਾ ਤੁਹਾਨੂੰ ਜਾਂ ਪਿੰਡ ਚੋਂ, ਇਲਾਕੇ ਚੋਂ ਕੋਈ ਨਹੀਂ ਮਿਲੀ?
ਨਾ, ਮਿਲੀ ਨਹੀਂ ਜੀ।
ਕਿੰਨੇ ਦਿਹਾੜੀਏ ਤੁਸੀਂ ਅੱਜ ਲਾਏ ਹੋਏ ਆ?
ਦਿਹਾੜੀਏ ਜੀ ਅਸੀਂ ਚਾਰ ਲਾਏ ਆ। ਪਰਾਲੀ ਤੇ ਜੀ ਲੱਗ ਜਾਣਗੇ, ਚਾਰ ਪੰਜ ਦਿਨ ਲੱਗ ਜਾਣਗੇ।
ਕੀ ਮੰਗ ਕੀ ਕਰਦੇ ਹੋ? ਤੁਹਾਨੂੰ ਇੰਨੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ, ਇੱਕ ਪਾਸੇ ਸਰਕਾਰ ਕਹਿੰਦੀ ਆ ਪਰਾਲੀ ਨੂੰ ਅੱਗ ਨਾ ਲਾਓ, ਦੂਜੇ ਪਾਸੇ ਕਹੇ ਤੁਹਾਨੂੰ ਮਸ਼ੀਨਾਂ ਨਹੀਂ ਮਿਲੀਆਂ, ਸਰਕਾਰ ਤੋਂ ਕੀ ਮੰਗ ਕਰਦੇ ਹੋ?
ਮੰਗ ਤਾਂ ਜੀ ਹੈ ਕੋਈ ਮਾੜੀ ਮੋਟੀ ਸਹਾਇਤਾ ਹੋ ਜਾਏ ਜੀ।
ਠੀਕ ਹੈ।
ਖੇਚਲੇ ਵੀ ਦਿਹਾੜੀ ਦੱਪਾ ਵੀ ਲਾਇਆਗਾ।
ਇੰਦਰ ਸਿੰਘ ਜੀ, ਤੁਸੀਂ ਇਹ ਕਿੰਨਾ ਵਾਹਣ ਠੇਕੇ ਤੇ ਲਿਆ ਹੋਇਆ ਸੀ?
ਚਾਰ ਸਾਢੇ ਚਾਰ ਕਿੱਲੇ।
ਤੇ ਇਹ ਪਰਾਲੀ ਤੁਸੀਂ ਆਪ ਇਕੱਠੀ ਕਰਕੇ ਬਾਹਰ ਸਿੱਟ ਰਹੇ ਹੋ, ਕੀ ਕਾਰਨ ਹੈ? ਇਹ ਪਰਾਲੀ ਤੁਹਾਨੂੰ ਮਸ਼ੀਨਾਂ ਨਹੀਂ ਮਿਲੀਆਂ?
ਮਸ਼ੀਨ ਵਾਲਾ ਜੀ ਇਹ ਬਣਾ ਕੇ ਲੈਣਾ ਜੀ, ਮੁੜ ਕੇ ਆਇਆ ਨਹੀਂ ਕਦੇ, ਕਹਿੰਦਾ ਮੇਰੇ ਕੋਲ ਧਾਗਾ ਨਹੀਂ, ਕਦੇ ਕਹਿੰਦਾ ਕੁਛ ਨਹੀਂ ਹੈਗਾ।
ਕਿ ਲੋਕ ਅੱਗ ਵੀ ਲਾਈ ਜਾਂਦੇ ਆ, ਤੁਸੀਂ ਅੱਗ ਨਹੀਂ ਲਾਈ ਹੋਈ?
ਅੱਗ ਤਾਂ ਜੀ ਇਹ ਰੋਡ ਦਾ ਨੇੜੇ ਇੱਥੇ ਜੀ ਕਿਸੇ ਦਾ ਐਕਸੀਡੈਂਟ ਹੋ ਗਿਆ ਜਾਂ ਹੋਰ, ਬਾਕੀ ਤਾਂ ਗੌਰਮੈਂਟ ਲਾਉਂਦੀ ਨਹੀਂ ਅੱਗ ਜੀ।
ਬਹੁਤ ਚੰਗੀ ਸੋਚ ਹੈ ਤੁਹਾਡੀ।
ਸੋਚ
ਤੁਸੀਂ ਹੁਣ ਪਰਾਲੀ ਨੂੰ ਇਕੱਠੀ ਕਰਨ ਵਾਸਤੇ ਕਿੰਨੇ ਕੁ ਦਿਹਾੜੀਏ ਲਾਏ ਹੋਏ ਆ?
ਦਿਹਾੜੀ ਤਾਂ ਚਾਰ ਦਿਹਾੜੀ ਹੈ ਜੀ ਸਾਡੇ ਕੋਲੇ।
ਤੇ ਚਾਰਾਂ ਨੂੰ ਕਾਏ ਦਿਨ ਲੱਗ ਜਾਣਗੇ ਤੁਹਾਨੂੰ ਇਹ ਚੱਕਣ ਵਾਸਤੇ?
ਇਹ ਚਾਰ ਦਿਨ ਕੋਈ ਤਿੰਨ ਦੋ ਤਿੰਨ ਦਿਨ ਤਾਂ ਹੋ ਗਏ ਜੀ, ਦੋ ਤਿੰਨ ਦਿਨ ਹੋਰ ਲੱਗ ਜਾਣਗੇ ਸਾਨੂੰ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਮੰਗ ਤਾਂ ਇਹ ਜੀ ਵੀ ਸਾਨੂੰ ਕੋਈ ਮਸ਼ੀਨਾਂ ਮਸ਼ੂਨਾਂ ਗਾਹਾਂ ਨੂੰ ਦਿੱਤੀਆਂ ਜਾਂ ਦਿੱਤੀਆਂ ਜਾਣ ਤੇ ਸਾਡੀਆਂ ਗੱਠਾਂ ਗੁੱਠਾਂ ਬਣਾ ਦਿਆ ਕਰਨ। ਔਖੇ ਨਾ ਹੋ।
ਇਹ ਫਿਰ ਖਰਚਾ ਤੁਹਾਨੂੰ ਠੇਕੇ ਤੋਂ ਇਲਾਵਾ, ਇਹਦੀ ਸਾਂਭ ਸੰਭਾਲ ਤੋਂ ਇਲਾਵਾ ਪਰਾਲੀ ਨੂੰ ਸੰਭਾਲਣ ਦਾ ਖਰਚਾ ਅਲੱਗ ਤੋਂ ਜ਼ਿਆਦਾ ਪੈ ਗਿਆ।
ਜ਼ਿਆਦਾ ਪੈ ਗਿਆ ਜੀ। ਪਹਿਲਾਂ ਤਾਂ ਅਸੀਂ ਕਰਚੇ ਵਟਾਏ ਸੀ, ਸੱਤ ਸੌ ਰੁਪਏ ਕਿੱਲਾ ਦਿੱਤਾ, ਲੈਣਗੇ ਹਜੇ ਦਿੱਤੇ ਹੀ ਨਹੀਂ। ਐ ਨਹੀਂ ਪਤਾ ਸੱਤ ਸੌ ਲਊ ਜਾਂ ਛੇ ਸੌ ਲਊਗਾ।
ਇਹ ਜਿਹੜੇ ਟਰੈਕਟਰ ਦਿਖਦੇ ਆ, ਇਹ ਵੀ ਤੁਸੀਂ ਕਿਰਾਏ ਤੇ ਮੰਗਾਏ ਆ?
ਹਾਂ, ਇੱਕ ਤਾਂ ਜੀ ਮੰਗਿਆ, ਇੱਕ ਆਪਦਾ ਹੈਗਾ। ਤੇਲ ਤਾਂ ਮੱਚਦਾ ਹੀ ਹੈ ਜੀ, ਬਾਕੀ ਤਾਂ ਦਿਹਾੜੀਆਂ ਦਾ ਖਰਚਾ ਹੋ ਗਿਆ।